ਸਿੱਖ ਇਤਿਹਾਸ ਵਿੱਚ ਬਹੁਤ ਹੀ ਵੱਡਾ ਸਥਾਨ ਚੱਪੜ ਚਿੜੀ ਦਾ। ਤੁਸੀਂ ਸਭ ਜਾਣਦੇ ਹੋ ਕਿ ਚੱਪੜ ਚਿੜੀ 'ਚ ਬਹੁਤ ਵੱਡੀ ਜੰਗ ਹੋਈ ਸਿੱਖਾਂ ਦੀ ਤੇ ਜਿਹਦੇ ਵਿੱਚ ਇੱਕ ਜਿੱਤ ਪ੍ਰਾਪਤ ਹੋਈ ਸੀ। ਲੇਕਿਨ ਚੱਪੜ ਚਿੜੀ ਨੂੰ ਜਾਂਦਿਆਂ ਰਸਤੇ ਦੀ ਹਾਲਤ ਤੁਸੀਂ ਖੁਦ ਵੇਖ ਲਓ ਕੀ ਹਾਲ ਆ, ਕਿੱਡੇ ਕਿੱਡੇ ਖੱਡੇ, ਟੋਏ ਕਿ ਭੈਣ ਭਰਾ ਕੋਈ ਇੱਧਰ ਆ ਨਾ ਸਕੇ। ਇਹ ਤੇ ਇੰਜ ਲੱਗਦਾ ਕਿ ਸੜਕ ਨੂੰ ਇਸ ਤਰ੍ਹਾਂ ਬਣਾਇਆ ਗਿਆ ਕਿ ਇੱਧਰ ਨੂੰ ਕੋਈ ਲੰਘ ਨਾ ਸਕੇ। ਗੱਡੀ ਥੱਲੇ ਵੱਜਦੀ ਪਈ ਆ। ਆਹ ਤੁਸੀਂ ਵੇਖੋ ਕਿੱਡੇ ਵੱਡੇ ਟੋਏ ਨੇ ਆ ਇਹ ਸੜਕ ਨੂੰ। ਆਹ ਦੇਖ ਲਓ ਤੁਸੀਂ, ਸਾਰੇ ਪਾਸੇ ਘੱਟਾ ਹੀ ਘੱਟਾ, ਬੁਰਾ ਹਾਲ ਤੇ ਇੰਨਾ ਖਰਾਬ ਰਸਤਾ ਆ ਕਿ ਅਸੀਂ ਤੁਹਾਨੂੰ ਕੀ ਦੱਸੀਏ। ਮੈਂ ਤੁਹਾਡਾ ਆਪਣਾ principal Bachittar Singh Tarsikka ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਕਮ ਸੇ ਕਮ ਚੱਪੜ ਚਿੜੀ ਨੂੰ ਜਾਂਦੀਆਂ ਸੜਕਾਂ ਦੀ ਹਾਲਤ ਤਾਂ ਸੁਧਾਰ ਦਿਓ। ਕੀ ਹਾਲਾਤ ਬਣੀ ਆ। ਇਹ ਆਲੇ ਦੁਆਲੇ ਚੱਪੜ ਚਿੜੀ ਦੇ ਜਿਹੜੇ ਤੁਸੀਂ ਬਿਲਡਿੰਗਸ ਵੇਖ ਸਕਦੇ ਹੋ, ਵੱਡੀਆਂ ਵੱਡੀਆਂ ਬਿਲਡਿੰਗਸ ਜਿਹੜੀਆਂ ਨੇ ਉਹ ਬਣ ਰਹੀਆਂ ਨੇ, ਉਸਰ ਰਹੀਆਂ ਨੇ, ਲੇਕਿਨ ਚੱਪੜ ਚਿੜੀ ਦੇ ਜਿਹੜੀ ਸੜਕ ਆ ਉਹ ਇੰਨੀ ਟੁੱਟੀ ਫੁੱਟੀ ਤੇ ਇੰਨੀ ਗੰਦੀ ਆ। ਆਹ ਤੁਸੀਂ ਵੇਖ ਲਓ ਕਿਵੇਂ ਗੱਡੀਆਂ ਆ ਰਹੀਆਂ ਨੇ, ਕੀ ਹਾਲਾਤ ਆ। ਤੇ ਚੱਪੜ ਚਿੜੀ ਦਾ ਸਾਹਮਣੇ ਦ੍ਰਿਸ਼ ਆ, ਤੁਸੀਂ ਵੇਖ ਸਕਦੇ ਹੋ। ਆਪਾਂ ਉੱਥੇ ਜਾ ਕੇ ਦਰਸ਼ਨ ਕਰਦੇ ਹਾਂ, ਸ਼ਹੀਦਾਂ ਨੂੰ ਸਲਾਮ ਪੇਸ਼ ਕਰਦੇ ਹਾਂ, ਸ਼ਰਧਾ ਭਾਵਨਾ ਪੇਸ਼ ਕਰਦੇ ਹਾਂ।